ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਸੇਮਾ ਨਥਾਣਾ ਰੋਡ ਤੇ ਖੜੇ ਆ ਜੀ। ਇੱਥੇ ਬਾਈਆਂ ਨੇ ਬਾਗ ਵੀ ਲਾਇਆ ਹੋਇਆ ਜੀ, ਉਧਰ ਦਿਖਾ ਦਿੰਦੇ ਆ ਤੁਹਾਨੂੰ ਵੀਡੀਓ 'ਚ।
ਗੇਂਦੇ ਦਾ ਫੁੱਲ ਵੀ ਹੈ।
ਗੇਂਦੇ ਦੇ ਫੁੱਲ ਵੀ ਲੱਗੇ ਆ ਜੀ ਤੇ ਫੱਕ ਵੀ ਤਿਆਰ ਕਰਦੇ ਆ ਜੀ।
ਗੇਂਦੇ ਦੇ ਫੁੱਲ
ਗੋਭੀ ਦੀ, ਗੰਢ ਗੋਭੀ, ਗੋਭੀ, ਟਮਾਟਰਾਂ ਦੀ ਜੀ,
ਸ਼ਿਮਲਾ ਮਿਰਚ,
ਸ਼ਿਮਲਾ ਮਿਰਚ, ਸਾਰੀਆਂ ਫੱਕਾਂ ਇਹਨਾਂ ਕੋਲੋਂ ਤਿਆਰ ਮਿਲਦੀਆਂ ਜੀ। ਜੋ ਕਿਸਾਨ ਵੀਰ ਨੇੜੇ ਏਰੀਏ ਦੇ ਆ, ਇਹਨਾਂ ਕੋਲੇ ਆ ਕੇ ਪਨੀਰੀ ਲਿਜਾ ਸਕਦੇ ਆ ਜੀ। ਪਨੀਰੀ ਤਿਆਰ ਆ।
ਗੰਢਾਂ ਦੀ ਫੱਕ ਵੀ ਜੀ।
ਆ ਦਿਖਾ ਦਿੰਦੇ ਆ ਤੁਹਾਨੂੰ ਟਮਾਟਰਾਂ ਦੀ, ਗੰਢਿਆਂ ਦੀ ਫੱਕ,
ਇਹ ਵੀ ਮਹੀਨੇ ਕੁ ਤੱਕ ਤਿਆਰ ਆ ਜੀ।
ਬੰਦ ਗੋਭੀ, ਗੰਢ ਗੋਭੀ। ਜੋ ਕਿਸਾਨ ਵੀਰ ਇਹਨਾਂ ਤੋਂ ਪਨੀਰੀ ਲੈਣਾ ਚਾਹੁੰਦੇ ਆ ਤਾਂ ਇਹਨਾਂ ਦੀ ਲੋਕੇਸ਼ਨ ਹੈਗੀ ਆ ਜੀ ਨਥਾਣਾ ਰੋਡ, ਐਕਸਿਸ ਬੈਂਕ ਦੇ ਸਾਹਮਣੇ ਬਿਲਕੁਲ। ਰਕਬਾ ਹੈਗਾ ਇਹ ਸੇਮਾ ਪਿੰਡ, ਨਥਾਣਾ ਰੋਡ। ਕਿਸਾਨ ਵੀਰ ਆ ਕੇ ਇੱਥੇ ਪਨੀਰੀ ਇਹਨਾਂ ਤੋਂ ਲਿਜਾ ਸਕਦੇ ਆ ਜੀ। ਜੋ ਕਿਸਾਨ ਵੀਰਾਂ ਨੂੰ ਕਿਸੇ ਨੂੰ ਵੀ ਗੇਂਦੇ ਦੇ ਫੁੱਲਾਂ ਦੀ ਲੋੜ ਆ, ਗੇਂਦੇ ਦੇ ਫੁੱਲ ਵੀ ਇਹਨਾਂ ਕੋਲੇ ਹੈਗੇ ਆ। ਸੋ ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਜੀ।